ਬਾਬਾ ਜੀ ਦੀ ਪਿਆਰੀ ਸੰਗਤ ਜੀ, radha swami। ਇਸ ਸਾਖੀ ਦੁਆਰਾ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਜਿੰਨਾ ਅਸੀਂ ਪੂਰੀ ਉਮਰ ਵਿੱਚ ਨਹੀਂ ਕਰ ਸਕਦੇ, ਉਹ ਉਨਾ ਤਾਂ ਇੱਕ ਪਲ ਵਿੱਚ ਹੀ ਕਰ ਦਿੰਦੇ ਹਨ। ਸੰਗਤ ਜੀ, ਅਸੀਂ ਸਤਿਗੁਰੂ ਦੇ ਕੋਲ ਨਾ ਵੀ ਜਾਈਏ, ਪਰੰਤੂ ਕਈ ਵਾਰ ਸਤਿਗੁਰ ਖੁਦ ਸਾਡੇ ਤੇ ਮਿਹਰ ਕਰਨ ਲਈ ਸਾਨੂੰ ਚੁਣ ਲੈਂਦੇ ਹਨ, ਸਾਡਾ ਉਪਕਾਰ ਕਰਦੇ ਹਨ। ਅੱਜ ਦੀ ਸਾਖੀ ਵੱਡੇ ਬਾਬਾ ਜੀ ਦੇ ਸਮੇਂ ਦੀ ਸਾਖੀ ਹੈ। ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ, ਜਿਸ ਵਿੱਚ ਇੱਕ ਟੈਕਸੀ ਡਰਾਈਵਰ ਹੈ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ। ਅੱਜ ਦੀ ਸਾਖੀ ਵਿੱਚ ਅਸੀਂ ਜਾਣਾਂਗੇ ਕਿ ਸਤਿਗੁਰੂ ਕਿਵੇਂ ਸਾਡੇ ਨਸੀਬ ਬਦਲ ਕੇ ਰੱਖ ਦਿੰਦੇ ਹਨ। ਬਾਬਾ ਜੀ ਆਪਣੀ ਮੌਜ ਵਿੱਚ ਆ ਜਾਣ ਤਾਂ ਉਹ ਫਰਸ਼ ਤੋਂ ਵੀ ਉੱਚਾ ਚੱਕ ਕੇ ਅਰਸ਼ ਤੇ ਰੱਖ ਦਿੰਦੇ ਹਨ। ਤੇ ਜਿਸ ਦਿਨ ਤੁਹਾਨੂੰ ਆਪਣੇ ਸਤਿਗੁਰੂ, ਆਪਣੇ ਬਾਬਾ ਜੀ ਤੇ ਅਟਲ ਵਿਸ਼ਵਾਸ ਹੋ ਜਾਂਦਾ ਹੈ, ਉਸ ਦਿਨ ਤੋਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਸਾਡੀ ਨੀਅਤ ਜੇਕਰ ਚੰਗੀ ਹੈ ਤਾਂ ਸਾਡੇ ਬਾਬਾ ਜੀ ਸਾਡੇ ਲਈ ਕੁਝ ਵੀ ਕਰ ਸਕਦੇ ਹਨ। ਇੱਕ ਪਾਸੇ ਅਸੀਂ ਹੋਰ ਕੁਝ ਸੋਚਦੇ ਹਾਂ ਤੇ ਦੂਜੇ ਪਾਸੇ ਉਹ ਸੱਚ ਸੱਚਮੁੱਚ ਪੂਰਾ ਹੁੰਦਾ ਨਜ਼ਰ ਆਉਂਦਾ ਹੈ। ਸੰਗਤ ਜੀ, ਇੱਕ ਸਤਿਗੁਰੂ ਨੇ ਜਲੰਧਰ ਸ਼ਹਿਰ ਸਤਸੰਗ ਵਿੱਚ ਫਰਮਾਇਆ ਹੈ ਕਿ ਇਸ ਦੇ ਬਾਅਦ ਉਹਨਾਂ ਨੂੰ ਕਿਸੇ ਦੂਜੇ ਸ਼ਹਿਰ ਦੇ ਸਤਸੰਗ ਲਗਾਉਣ ਲਈ ਜਾਣਾ ਸੀ। ਉਸ ਸਮੇਂ ਜ਼ਿਆਦਾ ਗੱਡੀਆਂ ਨਹੀਂ ਹੁੰਦੀਆਂ ਸਨ, ਤਾਂ ਬਾਬਾ ਜੀ ਨੇ ਸੇਵਾਦਾਰਾਂ ਨੂੰ ਕਿਹਾ ਕਿ ਕਿਸੇ ਟੈਕਸੀ ਵਾਲੇ ਨੂੰ ਬੁਲਾਓ, ਅੱਗੇ ਸਤਸੰਗ ਦੇ ਲਈ ਜਾਣਾ ਹੈ। ਬਾਬਾ ਜੀ ਦੇ ਹੁਕਮ ਤੇ ਸੇਵਾਦਾਰ ਗੱਡੀ ਲੈਣ ਲਈ ਚਲਿਆ ਗਿਆ, ਪਰ ਉਹਨਾਂ ਨੂੰ ਗੱਡੀ ਨਹੀਂ ਮਿਲੀ। ਟੈਕਸੀ ਸਟੈਂਡ ਤੇ ਜਿਹੜੀਆਂ ਟੈਕਸੀਆਂ ਖੜ੍ਹੀਆਂ ਸਨ, ਉਹਨਾਂ ਨੇ ਅਲੱਗ-ਅਲੱਗ ਥਾਂ ਤੇ ਜਾਣਾ ਸੀ, ਇਸ ਕਰਕੇ ਟੈਕਸੀ ਦਾ ਪ੍ਰਬੰਧ ਨਹੀਂ ਹੋਇਆ। ਫਿਰ ਸੇਵਾਦਾਰਾਂ ਨੇ ਦੇਖਿਆ ਕਿ ਉੱਥੇ ਇੱਕ ਟੈਕਸੀ ਵਾਲਾ ਖਾਲੀ ਬੈਠਾ ਸੀ। ਸੇਵਾਦਾਰ ਉਸਦੇ ਕੋਲ ਗਏ ਤੇ ਚੱਲਣ ਨੂੰ ਕਿਹਾ, ਤੂੰ ਸਾਡੇ ਬਾਬਾ ਜੀ ਨੂੰ ਲੈ ਕੇ ਚੱਲ ਸਕਦਾ ਹੈ? ਉਹ ਮੰਨ ਗਿਆ, ਪਰ ਉਹ ਥੋੜ੍ਹੇ ਵੱਧ ਪੈਸੇ ਮੰਗਦਾ ਸੀ। ਤਾਂ ਸੇਵਾਦਾਰਾਂ ਨੇ ਕਿਹਾ ਕਿ ਭਾਈ, ਜਾਇਜ਼ ਪੈਸੇ ਲੈ ਲਈਂ, ਬਾਬਾ ਜੀ ਨੇ ਜਾਣਾ ਹੈ। ਉਹ ਕਹਿਣ ਲੱਗਾ ਕਿ ਮੈਂ ਨਹੀਂ ਜਾਣਦਾ ਕਿਹੜਾ ਬਾਬਾ ਹੈ ਤੇਰਾ, ਇਸ ਨਾਲ ਕੰਮ ਨਹੀਂ ਚੱਲੂਗਾ, ਮੈਨੂੰ ਤਾਂ ਕੁਝ ਪੈਸੇ ਹੀ ਬਚਦੇ ਹਨ। ਹੁਣ ਬਾਬਾ ਜੀ ਉਸ ਦੀ ਗੱਡੀ ਵਿੱਚ ਆ ਕੇ ਬੈਠ ਗਏ। ਉਸ ਟੈਕਸੀ ਡਰਾਈਵਰ ਨੂੰ ਕਿਹਾ ਕਿ ਪਤਾ ਸੀ ਕਿ ਉਸ ਦੀ ਟੈਕਸੀ ਵਿੱਚ ਖੁਦ ਸਤਿਗੁਰੂ ਆ ਕੇ ਬੈਠੇ ਹਨ।
ਉਸ ਨੂੰ ਲੱਗਦਾ ਸੀ ਕੋਈ ਆਮ ਬਾਬਾ ਹੋਵੇਗਾ, ਇਸ ਕਰਕੇ ਉਸ ਨੇ ਬਾਬਾ ਜੀ ਦਾ ਕੋਈ ਸਤਿਕਾਰ ਨਹੀਂ ਕੀਤਾ, ਨਾ ਗੱਡੀ ਦਾ ਦਰਵਾਜ਼ਾ ਖੋਲ੍ਹਿਆ। ਬਾਬਾ ਜੀ ਨੂੰ ਬਿਠਾਉਣ ਦੇ ਲਈ ਸੇਵਾਦਾਰਾਂ ਨੇ ਹੀ ਦਰਵਾਜ਼ਾ ਖੋਲ੍ਹ ਕੇ ਬਾਬਾ ਜੀ ਨੂੰ ਗੱਡੀ ਦੇ ਅੰਦਰ ਬਿਠਾ ਦਿੱਤਾ। ਹੁਣ ਬਾਬਾ ਜੀ ਨੇ ਆਪਣੇ ਨਾਲ ਚਾਰ ਸੇਵਾਦਾਰ ਵੀ ਬਿਠਾ ਲਏ। ਇਹ ਦੇਖ ਕੇ ਟੈਕਸੀ ਵਾਲਾ ਚਿੜਨ ਲੱਗ ਗਿਆ ਤੇ ਪੂਰੇ ਰਸਤੇ ਬੋਲਦਾ ਗਿਆ ਕਿ ਮੇਰੀ ਗੱਡੀ ਵਿੱਚ ਇੰਨੇ ਲੋਕਾਂ ਨੂੰ ਬਿਠਾ ਦਿੱਤਾ ਹੈ, ਮੇਰੀ ਗੱਡੀ ਦਾ ਬੁਰਾ ਹਾਲ ਕਰ ਦਿੱਤਾ, ਇਹ ਕੀ ਤਰੀਕਾ ਹੈ ਗੱਡੀ ਵਿੱਚ ਬੈਠਣ ਦਾ। ਪਰ ਉਸ ਦੀਆਂ ਗੱਲਾਂ 'ਤੇ ਬਾਬਾ ਜੀ ਮੁਸਕਰਾ ਰਹੇ ਸਨ। ਸਾਰੇ ਰਸਤੇ ਇਹੀ ਕਹਿੰਦਾ ਜਾ ਰਿਹਾ ਸੀ ਕਿ ਇੰਨੀ ਜ਼ਿਆਦਾ ਭੀੜ ਸੀ। ਟੈਕਸੀ ਵਿੱਚ ਇੰਨੀ ਜ਼ਿਆਦਾ ਭੀੜ ਸੀ ਕਿ ਬਾਬਾ ਜੀ ਦੀ ਬਾਂਹ ਟੈਕਸੀ ਵਾਲੇ ਨੂੰ ਲੱਗ ਗਈ। ਉਸ ਨੂੰ ਗੁੱਸਾ ਆ ਰਿਹਾ ਸੀ। ਉਹ ਗੁੱਸੇ ਨਾਲ ਬੋਲਿਆ, "ਅਗਰ ਦੁਬਾਰਾ ਤੁਹਾਡੀ ਬਾਂਹ ਮੇਰੇ ਨਾਲ ਲੱਗੀ ਤਾਂ ਗੱਡੀ ਰੋਕ ਕੇ ਤੁਹਾਨੂੰ ਰਾਹ ਵਿੱਚ ਹੀ ਉਤਾਰ ਦੇਵਾਂਗਾ।" ਹੁਣ ਬਾਬਾ ਜੀ ਦੇ ਨਾਲ ਜੋ ਸੇਵਾਦਾਰ ਸਨ, ਉਹਨਾਂ ਨੂੰ ਗੁੱਸਾ ਆ ਰਿਹਾ ਸੀ। ਉਹ ਗੁੱਸੇ ਨਾਲ ਕੁਝ ਕਹਿਣ ਹੀ ਲੱਗੇ ਸਨ, ਪਰ ਬਾਬਾ ਜੀ ਨੇ ਆਪਣੇ ਇਸ਼ਾਰੇ ਨਾਲ ਉਹਨਾਂ ਨੂੰ ਰੋਕ ਦਿੱਤਾ। ਇਸ ਵਿੱਚ ਉਸ ਟੈਕਸੀ ਵਾਲੇ ਦੀ ਕੋਈ ਗਲਤੀ ਨਹੀਂ ਸੀ। ਉਸ ਨੂੰ ਕੀ ਪਤਾ ਸੀ ਕਿ ਜਿਨ੍ਹਾਂ ਦੇ ਦਰਸ਼ਨਾਂ ਲਈ ਲੱਖਾਂ ਲੋਕ ਧੁੱਪ ਤੇ ਮੀਂਹ ਵਿੱਚ ਉਹਨਾਂ ਦਾ ਇੰਤਜ਼ਾਰ ਕਰਦੇ ਹਨ, ਉਹ ਸਤਿਗੁਰੂ ਖੁਦ ਉਹਨਾਂ ਦੀ ਗੱਡੀ ਵਿੱਚ ਆ ਕੇ ਬੈਠੇ ਹਨ। ਪਰ ਬਾਬਾ ਜੀ ਨੇ ਇਹ ਮੰਨਿਆ ਹੋਇਆ ਸੀ ਕਿ ਇਸ ਡਰਾਈਵਰ ਦਾ ਅੱਜ ਜ਼ਰੂਰ ਭਲਾ ਕਰਨਾ ਹੈ। ਸਤਿਗੁਰੂ ਜਾਣਦੇ ਸਨ ਕਿ ਸੰਗਤ ਨੂੰ ਆਪਣੀ ਪਹਿਚਾਣ ਕਿਵੇਂ ਕਰਾਉਣੀ ਹੈ। ਹੁਣ ਥੋੜ੍ਹੀ ਦੇਰ ਬਾਅਦ ਬਾਬਾ ਜੀ ਨੇ ਬਹੁਤ ਹੀ ਪਿਆਰ ਨਾਲ ਉਸ ਡਰਾਈਵਰ ਦੇ ਸਿਰ 'ਤੇ ਹੱਥ ਫੇਰਿਆ ਤੇ ਕਹਿਣ ਲੱਗੇ ਕਿ ਇੰਨਾ ਗੁੱਸਾ ਠੀਕ ਨਹੀਂ ਹੁੰਦਾ। ਇਹ ਦੇਖ ਕੇ ਉਹ ਹੋਰ ਜ਼ਿਆਦਾ ਭੜਕ ਗਿਆ ਤੇ ਉਸਨੇ ਰੋਕ ਦਿੱਤੀ ਤੇ ਬੋਲਿਆ ਕਿ ਇੱਥੇ ਹੀ ਉਤਰ ਜਾਵੋ। ਬਾਬਾ ਜੀ ਬੋਲੇ, ਚਲੋ ਭਾਈ, ਹੁਣ ਧਿਆਨ ਨਾਲ ਬੈਠਾਂਗੇ। ਗੱਡੀ ਫਿਰ ਚੱਲ ਪਈ। ਹੁਣ ਜਦੋਂ ਇਹ ਗੱਡੀ ਸਤਸੰਗ ਦੇ ਅੱਗੇ ਪਹੁੰਚੀ ਤਾਂ ਬਾਬਾ ਜੀ ਸਤਸੰਗ ਦੇ ਲਈ ਆਏ ਸਨ, ਤਾਂ ਉੱਥੋਂ ਦਾ ਨਜ਼ਾਰਾ ਦੇਖ ਕੇ ਉਹ ਟੈਕਸੀ ਵਾਲਾ ਹੈਰਾਨ ਹੋ ਗਿਆ। ਲੱਖਾਂ ਲੋਕ ਬਾਬਾ ਜੀ ਦੇ ਸਵਾਗਤ ਵਿੱਚ ਖੜ੍ਹੇ ਸਨ। ਜਦੋਂ ਉਹਨਾਂ ਨੇ ਦੇਖਿਆ ਕਿ ਲੱਖਾਂ ਵਿੱਚ ਸੰਗਤ ਬਾਬਾ ਜੀ ਦੇ ਦਰਸ਼ਨਾਂ ਲਈ ਆਈ ਹੋਈ ਹੈ, ਤਾਂ ਉਸ ਨੂੰ ਖੁਦ 'ਤੇ ਸ਼ਰਮ ਆਉਣ ਲੱਗੀ।
ਕਿ ਇੰਨੇ ਵੱਡੇ ਸਤਿਗੁਰ ਉਸ ਦੀ ਗੱਡੀ ਵਿੱਚ ਬੈਠੇ ਸਨ ਤੇ ਉਹ ਉਹਨਾਂ ਦੀ ਬੇਇੱਜ਼ਤੀ ਕਰ ਰਿਹਾ ਸੀ। ਇੱਥੇ ਇਹ ਲੱਖਾਂ ਲੋਕ ਉਹਨਾਂ ਦੇ ਦਰਸ਼ਨਾਂ ਲਈ ਤੜਫ ਰਹੇ ਹਨ। ਇਹ ਸਭ ਕੁਝ ਦੇਖ ਕੇ ਉਸ ਡਰਾਈਵਰ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਆਪਣੀ ਗੱਡੀ ਵਿੱਚ ਬੈਠ ਕੇ ਉਹ ਸਾਰਾ ਨਜ਼ਾਰਾ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਗਏ ਤੇ ਜਦੋਂ ਬਾਬਾ ਜੀ ਸਤਸੰਗ ਲਗਾ ਕੇ ਵਾਪਸ ਜਾਣ ਲਈ ਆਏ ਉੱਥੇ, ਤਾਂ ਉਦੋਂ ਤੱਕ ਸੰਗਤ ਨੂੰ ਪਤਾ ਚੱਲ ਗਿਆ ਸੀ ਕਿ ਬਾਬਾ ਜੀ ਦੀ ਟੈਕਸੀ ਕਰਕੇ ਆਏ ਹਨ। ਤਾਂ ਸੰਗਤ ਜੀ ਨੇ ਆਪਣੀਆਂ ਗੱਡੀਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਬਾਬਾ ਜੀ ਦੇ ਅੱਗੇ ਅਰਦਾਸ ਕਰਨ ਲੱਗੇ ਕਿ ਬਾਬਾ ਜੀ, ਤੁਸੀਂ ਇਸ ਗੱਡੀ ਵਿੱਚ ਚੱਲੋ ਜੀ। ਬਾਬਾ ਜੀ ਨੇ ਕਿਹਾ ਕਿ ਅਸੀਂ ਗੱਡੀ ਵਿੱਚ ਜਾਵਾਂਗੇ। ਸੰਗਤ ਜੀ, ਬਾਬਾ ਜੀ ਨੇ ਮੰਨਿਆ ਹੋਇਆ ਸੀ ਕਿ ਅੱਜ ਇਸ ਡਰਾਈਵਰ ਦਾ ਭਲਾ ਜ਼ਰੂਰ ਕਰਨਾ ਹੈ। ਬਾਬਾ ਜੀ ਨੇ ਕਿਹਾ ਕਿ ਅਸੀਂ ਟੈਕਸੀ ਵਿੱਚ ਹੀ ਜਾਵਾਂਗੇ। ਬਾਬਾ ਜੀ ਨੇ ਮੰਨਿਆ ਹੋਇਆ ਸੀ ਕਿ ਅੱਜ ਇਸ ਡਰਾਈਵਰ ਦਾ ਜ਼ਰੂਰ ਭਲਾ ਕਰਨਾ ਹੈ। ਬਾਬਾ ਜੀ ਗੱਡੀ ਵਿੱਚ ਬੈਠੇ ਤਾਂ ਉਹ ਡਰਾਈਵਰ ਚੁੱਪਚਾਪ ਗੱਡੀ ਚਲਾਉਣ ਲੱਗ ਗਿਆ। ਉਸ ਦੇ ਅੱਖਾਂ ਵਿੱਚ ਹੰਝੂ ਆ ਰਹੇ ਸਨ ਤੇ ਮੂੰਹ ਤੋਂ ਕੁਝ ਨਹੀਂ ਨਿਕਲ ਰਿਹਾ ਸੀ। ਤੇ ਜਦੋਂ ਬਾਬਾ ਜੀ ਆਪਣੇ ਸਤਸੰਗ ਕੇਂਦਰ ਵਿੱਚ ਕਮਰੇ ਵਿੱਚ ਆ ਗਏ ਤਾਂ ਉਹ ਟੈਕਸੀ ਵਾਲਾ ਬਾਬਾ ਜੀ ਦੇ ਪਿੱਛੇ ਚੱਲਣ ਲੱਗਿਆ। ਬਾਬਾ ਜੀ ਦੇ ਪਿੱਛੇ ਪਿੱਛੇ ਚਲਾ ਗਿਆ ਤੇ ਬਾਬਾ ਜੀ ਦੇ ਪੈਰ ਫੜ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗਾ। ਤਾਂ ਬਾਬਾ ਜੀ ਬੋਲੇ, ਕੋਈ ਗੱਲ ਨਹੀਂ। ਤੇ ਫਿਰ ਬਾਬਾ ਜੀ ਬੋਲੇ ਕਿ ਟੈਕਸੀ ਤੇਰੀ ਆਪਣੀ ਹੈ? ਤਾਂ ਉਹ ਬੋਲਿਆ, ਨਹੀਂ ਬਾਬਾ ਜੀ, ਇਸ ਟੈਕਸੀ ਦਾ ਮਾਲਕ ਤਾਂ ਕੋਈ ਹੋਰ ਹੈ, ਮੈਂ ਤਾਂ ਬਸ ਇਸ ਨੂੰ ਚਲਾਉਂਦਾ ਹਾਂ। ਤਾਂ ਬਾਬਾ ਜੀ ਕਹਿਣ ਲੱਗੇ ਕਿ ਤੂੰ ਆਪਣੀ ਲੈ ਲੈ। ਤਾਂ ਉਹ ਚੁੱਪਚਾਪ ਖੜ੍ਹਾ ਰਿਹਾ। ਬਾਬਾ ਜੀ ਫਿਰ ਬੋਲੇ, ਮਾਲਕ ਮਿਹਰ ਕਰੇਗਾ, ਟੈਕਸੀ ਵੀ ਖੁਦ ਦੀ ਹੋ ਜਾਵੇਗੀ। ਇਹ ਸੁਣ ਕੇ ਉਹ ਉੱਥੋਂ ਚਲਾ ਗਿਆ। ਪਰ ਕੁਝ ਦਿਨਾਂ ਬਾਅਦ ਉਸਨੇ ਕੀ ਦੇਖਿਆ, ਉਸ ਦਾ ਕੋਈ ਜ਼ਮੀਨੀ ਵਿਵਾਦ ਬਹੁਤ ਸਾਲਾਂ ਤੋਂ ਚੱਲ ਰਿਹਾ ਸੀ, ਉਸ ਵਿੱਚ ਉਹ ਜਿੱਤ ਗਿਆ। ਉਸਨੇ ਆਪਣੀ ਟੈਕਸੀ ਖਰੀਦ ਲਈ। ਫਿਰ ਉਸ ਨੂੰ ਯਾਦ ਆਇਆ ਕਿ ਇਹ ਤਾਂ ਬਾਬਾ ਜੀ ਦੇ ਬਚਨ ਸਨ ਕਿ ਮਾਲਕ ਮਿਹਰ ਕਰੇਗਾ, ਟੈਕਸੀ ਵੀ ਆਪਣੀ ਹੋ ਜਾਵੇਗੀ। ਤਾਂ ਉਹ ਖੁਸ਼ੀ-ਖੁਸ਼ੀ ਮਿਠਾਈ ਲੈ ਕੇ ਬਾਬਾ ਜੀ ਦੇ ਕੋਲ ਧੰਨਵਾਦ ਕਰਨ ਲਈ ਗਿਆ। ਤਾਂ ਬਾਬਾ ਜੀ ਫਿਰ ਬੋਲੇ, ਤੇਰੇ ਕੋਲ ਦੁਕਾਨ ਹੈ? ਤਾਂ ਉਹ ਟੈਕਸੀ ਵਾਲਾ ਬੋਲਿਆ, ਨਹੀਂ ਬਾਬਾ ਜੀ। ਤਾਂ ਬਾਬਾ ਜੀ ਬੋਲੇ, ਕੋਈ ਗੱਲ ਨਹੀਂ, ਉਹ ਵੀ ਹੋ ਜਾਵੇਗਾ, ਮਾਲਕ ਮਿਹਰ ਕਰੇਗਾ। ਥੋੜ੍ਹੇ ਦਿਨਾਂ ਵਿੱਚ ਹੀ ਉਸਨੇ ਆਪਣੀ ਦੁਕਾਨ ਖੋਲ੍ਹ ਲਈ। ਜਦੋਂ ਦੁਕਾਨ ਦਾ ਧੰਨਵਾਦ ਕਰਨ ਲਈ ਉਹ ਬਾਬਾ ਜੀ ਕੋਲ ਆਏ ਤਾਂ ਬਾਬਾ ਜੀ ਫਿਰ ਬੋਲੇ, ਕਿੰਨਾ ਕੁਝ ਹੈ ਤੇਰੇ ਕੋਲ, ਟੈਕਸੀ ਵੀ ਹੈ, ਦੁਕਾਨ ਵੀ ਹੈ, ਕਿਸੇ ਦਿਨ ਤੇਰੇ ਕੋਲ ਆਪਣਾ ਖੁਦ ਦਾ ਘਰ ਵੀ ਹੋ ਜਾਵੇਗਾ। ਤਾਂ ਫਿਰ ਬਾਬਾ ਜੀ, ਨਹੀਂ ਬਾਬਾ ਜੀ, ਮੇਰੇ ਕੋਲ ਖੁਦ ਦਾ ਮਕਾਨ ਨਹੀਂ ਹੈ, ਕਿਰਾਏ 'ਤੇ ਮਕਾਨ 'ਤੇ ਰਹਿੰਦਾ ਹਾਂ। ਤਾਂ ਬਾਬਾ ਜੀ ਕਹਿਣ ਲੱਗੇ ਕਿ ਮਿਹਰ, ਤਾਂ ਬਾਬਾ ਜੀ ਬੋਲੇ, ਮਾਲਕ ਮਿਹਰ ਕਰੇਗਾ। ਥੋੜ੍ਹੇ ਦਿਨਾਂ ਵਿੱਚ ਉਸ ਦਾ ਖੁਦ ਦਾ ਮਕਾਨ ਵੀ ਬਣ ਗਿਆ। ਉਸ ਦਾ ਵਪਾਰ ਇੰਨਾ ਚੱਲ ਗਿਆ ਕਿ ਉਸਦੇ ਕੋਲ ਕੋਈ ਚੀਜ਼ ਦੀ ਕਮੀ ਨਹੀਂ ਰਹੀ। ਕਿਸੇ ਵੀ ਚੀਜ਼ ਦੀ ਉਸ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੀ। ਹੁਣ ਜਦੋਂ ਸਾਰਾ ਪਰਿਵਾਰ ਬਾਬਾ ਜੀ ਦਾ ਧੰਨਵਾਦ ਕਰਨ ਲਈ ਪਹੁੰਚਿਆ ਤਾਂ ਬਾਬਾ ਜੀ ਕੁਝ ਪੁੱਛਣ ਲੱਗ ਗਏ। ਇਸ ਤੋਂ ਪਹਿਲਾਂ ਤਾਂ ਟੈਕਸੀ ਵਾਲਾ ਬੋਲਿਆ, ਬਾਬਾ ਜੀ, ਹੋਰ ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਦੀ ਇੱਛਾ ਨਹੀਂ ਹੈ, ਬਿਨਾਂ ਕਿਸੇ ਇੱਕ ਚੀਜ਼ ਦੇ। ਬਾਬਾ ਜੀ ਤਾਂ ਜਾਣੀ ਜਾਣ ਸਨ। ਉਹ ਜਿਸ ਚੀਜ਼ ਦੀ ਗੱਲ ਕਰ ਰਿਹਾ ਸੀ, ਫਿਰ ਵੀ ਉਸਦੇ ਮੂੰਹ ਤੋਂ ਸੁਣਨਾ ਚਾਹੁੰਦੇ ਸਨ। ਬਾਬਾ ਜੀ ਬੋਲੇ, ਦੱਸ ਕੀ ਚਾਹੀਦਾ ਹੈ ਤੈਨੂੰ? ਉਸਨੇ ਬਾਬਾ ਜੀ ਦੇ ਪੈਰ ਫੜ ਕੇ ਬੋਲਿਆ, ਬਾਬਾ ਜੀ, ਮੈਨੂੰ ਤੁਹਾਡੀ ਸ਼ਰਨ ਚਾਹੀਦੀ ਹੈ, ਮੈਨੂੰ ਨਾਮਦਾਨ ਦੀ ਬਖਸ਼ਿਸ਼ ਕਰ ਦੇਵੋ। ਫਿਰ ਬਾਬਾ ਜੀ ਬੋਲੇ, ਪਹਿਲਾਂ ਮੈਨੂੰ ਇਹ ਦੱਸ ਕਿ ਮਾਲਕ ਨੇ ਤੈਨੂੰ ਇੰਨਾ ਦਾਤ ਤਾਂ ਦਿੱਤੀ ਹੈ, ਤੂੰ ਉਸ ਦਾ ਸ਼ੁਕਰਾਨਾ ਸਵੇਰੇ 3 ਵਜੇ ਉੱਠ ਕੇ ਕਰਿਆ ਕਰ। ਤਾਂ ਟੈਕਸੀ ਵਾਲਾ ਕਹਿਣ ਲੱਗਾ, ਨਹੀਂ ਬਾਬਾ, ਸਵੇਰੇ 3 ਵਜੇ ਉੱਠ ਕੇ ਕਰਦਾ ਹੈ। ਤਾਂ ਟੈਕਸੀ ਵਾਲਾ ਕਹਿਣ ਲੱਗਾ, ਨਹੀਂ ਬਾਬਾ ਜੀ। ਬਾਬਾ ਜੀ ਬੋਲੇ, ਤੇ 3 ਵਜੇ ਉੱਠਣਾ ਸ਼ੁਰੂ ਕਰ ਦੇ। ਉਹ ਟੈਕਸੀ ਵਾਲਾ ਉੱਥੋਂ ਚਲਾ ਗਿਆ ਤੇ ਬਾਬਾ ਜੀ ਦੇ ਹੁਕਮ ਅਨੁਸਾਰ ਉਹ ਰੋਜ਼ ਸਵੇਰੇ 3 ਵਜੇ ਉੱਠ ਜਾਂਦਾ ਸੀ। ਉਹ ਮਾਲਕ ਦੀ ਯਾਦ ਵਿੱਚ ਬੈਠ ਜਾਂਦਾ ਸੀ। ਉਸ ਤੋਂ ਕੁਝ ਦਿਨਾਂ ਬਾਅਦ ਜਦੋਂ ਬਾਬਾ ਜੀ ਨੂੰ ਇਹ ਲੱਗਾ ਕਿ ਹੁਣ ਇਸ ਨੂੰ ਨਾਮਦਾਨ ਦੇਣਾ ਚਾਹੀਦਾ ਹੈ, ਤਾਂ ਉਹਨਾਂ ਨੇ ਉਸ ਨੂੰ ਨਾਮਦਾਨ ਦੀ ਬਖਸ਼ਿਸ਼ ਕਰ ਦਿੱਤੀ। ਇਹ ਜੋ ਕੁਝ ਤੈਨੂੰ ਮਾਲਕ ਨੇ ਦਿੱਤਾ ਹੈ, ਭਜਨ ਸਿਮਰਨ ਕਰਿਆ ਕਰ। ਤਾਂ ਤਾਂ ਤੇਰੇ ਕੋਲ ਹੀ ਰਹੇਗਾ। ਸੰਗਤ ਜੀ, ਬਾਬਾ ਜੀ ਦੀ ਮਿਹਰ ਕਰਨ ਦਾ ਅੰਦਾਜ਼ ਹੀ ਵੱਖਰਾ ਹੈ। ਪਹਿਲਾਂ ਉਸ ਨੂੰ ਸਭ ਕੁਝ ਦੇ ਦਿੱਤਾ ਜੋ ਜੋ ਉਸ ਨੂੰ ਚਾਹੀਦਾ ਸੀ। ਫਿਰ ਉਸ ਨੂੰ ਸਵੇਰੇ 3 ਵਜੇ ਭਜਨ ਸਿਮਰਨ ਤੇ ਬੈਠਣ ਦੀ ਆਦਤ ਪਾ ਦਿੱਤੀ। ਉਸ ਦੇ ਬਾਅਦ ਉਸ ਨੂੰ ਨਾਮਦਾਨ ਦੀ ਬਖਸ਼ਿਸ਼ ਕਰ ਦਿੱਤੀ ਤੇ ਆਪਣੀ ਸ਼ਰਨ ਵਿੱਚ ਲੈ ਲਿਆ। ਪਿਆਰੀ ਸੰਗਤ ਜੀ, ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਬਾਬਾ ਜੀ ਨੂੰ ਸਭ ਕੁਝ ਪਤਾ ਹੈ ਕਿ ਪਿਆਰੀ ਸੰਗਤ ਵਿੱਚੋਂ ਕਿਸੇ ਨੂੰ ਕਦੋਂ ਤੇ ਕੀ ਚਾਹੀਦਾ ਹੈ। ਵਕਤ ਆਉਣ ਤੇ ਉਹ ਖੁਦ ਉਸ ਨੂੰ ਚੁਣ ਲੈਂਦੇ ਹਨ। ਸਭ ਦਾ ਵਕਤ ਆਉਂਦਾ ਹੈ। ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਜੋ ਵੀ ਕਰਦਾ ਹੈ ਉਹ ਚੰਗੇ ਲਈ ਹੀ ਕਰਦਾ ਹੈ ਤੇ ਆਪਣੇ ਸਤਿਗੁਰੂ ਤੇ ਹਮੇਸ਼ਾ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਹੈ। ਕਦੇ ਵੀ ਉਸ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਸਾਨੂੰ ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ, ਕਿਉਂਕਿ ਵਕਤ ਆਉਣ ਤੇ ਪਰਮਾਤਮਾ ਸਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਹਨ। radha swami.